ਕਹਿੰਦਾ ਕਿ ਇਹ ਆਮ ਆਦਮੀ ਪਾਰਟੀ ਦਾ ਚੱਲ ਜੂਗਾ ਕੀ ਕਹਿੰਦਾ ਮਤਲਬ ਕੀ ਤੁਸੀਂ ਸੋਚਦੇ ਹੋ ਕਿ ਮੈਂ ਮੰਤਰੀ ਮੰਡਲ ਨੇ ਲਈ ਜਾਂ ਐਮਪੀ ਬਣ ਲਈ ਜਾਂ ਤਾਂ ਮਨੋਂ ਮੈਂ ਦੂਰ ਜਾਵਾਂਗਾ ਇਹ ਕਹਿੰਦਾ ਮਤਲਬ ਮੈਨੂੰ ਲੱਗਦਾ ਕਿ ਜਿਹੜੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨੇ ਉਹ ਉਹਨਾਂ ਨਾਲ ਕਿਤੇ ਗਦਾਰੀ ਕਰੂਗਾ ਤੇ ਮੈਂ ਸਮਝਦਾ ਕਿ ਮੈਂ ਮੈਂ ਜਿਹਨਾਂ ਲੋਕਾਂ ਨੇ ਦੋ ਵਾਰੀ ਜਦੋਂ ਅਕਾਲੀਅਲ ਦੇ ਨੀਸਟ ਬੇਵਸੀ ਉਸ ਦੌਰਾਨ ਵੀ ਮੇਰੇ ਲੋਕਾਂ ਨੇ ਜਿਤਾਇਆ ਸੋ ਮੇਰੀ ਇਹ ਡਿਊਟੀ ਬਣਦੀ ਹੈ ਕਿ ਮੈਂ ਅਕਾਲੀ ਦਲ ਦਾ ਸਪਾਈ ਬਣ ਕੇ ਰਹਾ ਮੈਂ ਪਰਸੋਂ ਵੀ ਸੀਐਮ ਸਾਹਿਬ ਨੂੰ ਮਿਲਿਆ ਸੀ ਖੜਕੜਕਲਾ ਔਰ ਕੱਲ ਮੈਂ ਉਹਨਾਂ ਨੂੰ 4 ਵਜੇ ਉਹਨਾਂ ਦੀ ਰੈਜੀਸਟਰੀ ਤੇ ਮਿਲਿਆ ਮੁੱਦਾ ਨੇਚੁਰਲ ਲਾ ਕੇ ਦਾ ਮਤਲਬ ਵੀ ਜੇ ਉਸ ਸ਼ੀਦਿਆਂ ਅਨੁਸਾਰ ਭਗਤ ਸਿੰਘ ਦੀ ਜਗ੍ਹਾ ਤੇ ਆਏ ਆ ਉਹਨਾਂ ਦੇ ਜਿੱਦੀ ਬੈਂਕ ਖੜਕੜਕਲਾ ਕਿਉਂਕਿ ਮਿਊਜ਼ੀਅਮ ਦਾ ਜਿਹੜਾ ਮਸਲਾ ਸੀ ਇਹ ਨਹੀਂ ਵਿਧਾਨ ਸਭਾ ਚੁੱਕਿਆ ਸੀ ਕਿਉਂਕਿ 2 ਸਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੇ ਹੋ ਗਏ 2 ਸਾਲਾਂ ਵਿੱਚ ਲੱਗਾ ਦੋ ਦਿਨ ਵੀ ਨਹੀਂ ਖੁੱਲਿਆ ਹੋਣਾ ਔਰ ਮੈਂ ਸੀਐਮ ਸਾਹਿਬ ਨੂੰ ਕਹਿ ਸੀ ਕਿ ਤੁਸੀਂ ਉੱਥੇ ਸੌਂਚ ਚੁੱਕੀ ਆ ਉਹ ਮਿਊਜ਼ੀਅਮ ਨੂੰ ਉਹਨੂੰ ਜੋ ਵੀ ਰੈਨੋਵੇਟ ਕਰਨਾ ਜੋ ਵੀ ਕੰਮ ਕਰਕੇ ਜਲਦੀ ਇਹਨੂੰ ਲੋਕਾਂ ਦੇ ਲਈ ਖੋਲੋ। ਤੋਂ ਉਹਨਾਂ ਨੇ ਆਕੇ ਪਰਸੇ ਦਾ ਦੁਦ ਕਰਨ ਕੀਤਾ ਇਹਨੂੰ ਖੋਲਿਆ। ਔਰ ਮੈਂ ਇਸ ਗੱਲ ਉਹਨਾਂ ਦਾ ਧੰਨਵਾਦ ਵੀ ਕੀਤਾ। ਔਰ ਨਾਲ ਨਾਲ ਸ਼ਾਇਦ ਜੇ ਤੁਸੀਂ ਮੀਡੀਆ ਬੜੇ ਉੱਥੇ ਦੇਖਦੇ ਹੋ ਮੈਂ ਸੀਐਮ ਸਾਹਿਬ ਨੂੰ ਕਹਿ ਦਿੱਤਾ ਸੀ ਸੀਐਮ ਸਾਹਿਬ ਇੱਥੇ ਕੋਈ ਵੀ ਪੱਕਾ ਸਟਾਫ ਨਹੀਂ ਹੈ। ਨਾ ਚੌਕੀਦਾਰ ਪੱਕੇ ਨਾ ਇਥੇ ਮਾਲੀ ਪੱਕੇ ਨਾ ਕੋਈ ਹੋਰ ਇਹ ਕਹਿੰਦਾ ਮਤਲਬ ਇੱਥੇ ਜਿਹੜਾ ਪੱਕਾ ਸਟਾਫਤਾ ਜਾਵੇ ਤਾਂ ਕਿ ਇਹਦੀ ਮੇਨਟੇਨੈਂਸ ਜਿਹੜੀ ਆ ਉਹ ਬਰਕਰਾਰ ਰਹੇ ਔਰ ਇਹ बार-बार ਬੰਦ ਕਿਨਾਰੇ ਨਾ ਆਵੇ ਔਰ ਸੀਐਮ ਸਾਹਿਬ ਨੇ ਬੜੇ ਵਧੀਆ ਉਹਨਾਂ ਨੇ ਉਸੇ ਪਹਿਲੇ ਜਿਹੜਾ ਸਿਕਾ ਉਹਨਾਂ ਦਾ ਆਫੀਸਰ ਉਹਨੂੰ ਡਿਊਟੀ ਲਈ ਵੀ ਇੱਥੇ ਜੋ ਵੀ ਸਟਾਫ ਚਾਹੀਦਾ ਉਹ ਪੂਰਾ ਕਰਕੇ ਦਿਓ ਔਰ ਦੂਸਰੀ ਗੱਲ ਜਿਹੜੀ ਸੀ ਕਹਿੰਦਾ ਮਨ ਮੈਂ ਸੀਐਮ ਸਾਹਿਬ ਨੂੰ ਜਿਸ ਦਿਨ ਜੇ ਕਿਸੇ ਨੇ ਵਿਧਾਨ ਸਭਾ ਦੀ ਦੇਖੀ ਹੋਵੇ ਤਾਂ ਜਦੋਂ ਸੀਐਮ ਸਾਡਾ ਸ਼ਰੀ ਖਤਮ ਹੋਇਆ ਉਸ ਤੋਂ ਬਾਅਦ 15 ਮਿੰਟ ਮੈਂ ਸੀਐਮ ਸਾਹਿਬ ਨਾਲ ਗੱਲ ਕਰਦਾ ਰਿਹਾ ਮੈਂ ਉਹਨੂੰ ਇਸ ਗੱਲੇ ਕਨਵਿੰਸ ਕਰਾਉਂਦਾ ਰਿਹਾ ਕਿ ਇੱਕ ਮੈਡੀਕਲ ਕਾਲਜ ਖੋਲਣਾ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਜੰਢੀਗੜ ਦਾ ਪੀਜੀਆ ਉਹ ਨਹਿਰੂ ਸਾਹਿਬ ਦੇ ਨਾਂ ਦੇ ਲੱਗਿਆ ਹੈ ਜਿਹੜਾ ਈਮਜ਼ ਬਠਿੰਡਾ ਆ ਉਹ ਵੀ ਬਾਹਰ ਸਿਮਲਤ ਕੋਰ ਬਾਲ ਦੇ ਨਾਂ ਤੇ ਹੈ ਮੈਂ ਕਿਹਾ ਜੇ ਤੁਹਾਡੇ ਨਾਂ ਤੇ ਕੋਈ ਮੈਡੀਕਲ ਫਾਇਲ ਲੱਗਣਾ ਆ ਉਹ ਚੀਜ਼ ਤੇ ਸਰਦਾਰ ਫਰਕਨ ਸਿੰਘ ਜਿਹੜਾ ਖੜਕੜ ਕਲਾ ਬੋਲਾ ਉਹ ਲੱਗਣਾ ਮੈਂ ਕਿਹਾ ਬਣਾਓ ਸੀਐਮ ਸਾਹਿਬ ਨੇ ਕਿਹਾ ਬਈ ਥੋੜੀ ਪਰ ਉਹਨਾਂ ਨੇ ਇਸ ਗੱਲ ਲਈ ਮੈਨੂੰ ਕਿਹਾ ਕਿ ਬਈ ਵੀ ਮੈਂ ਸੋਚਦਾ ਕੱਲ ਮੈਂ ਫਿਰ ਉਹਨਾਂ ਕੋਲ ਫਿਰ ਗਿਆ ਸੀ ਵੀ ਸਾਡੇ ਕੋਲ 15 ਏਕੜ ਜ਼ਮੀਨ ਉੱਥੇ ਦੇ ਐਨ ਆਰ ਆਈ ਡੋਨੇਟ ਕਰਨ ਨੂੰ ਤਿਆਰ ਆ ਵੀ 10 ਖੜਕੜ ਖੜਕੜ ਤਲਾ ਉਹ ਐਨ ਆਰ ਆਈ ਹੈਗੇ ਉਹ ਪਿਛਲੀ ਵਾਰੀ ਮਿਲੇ ਸੀ ਉਹ ਕਹਿੰਦੇ 15 ਏਕੜ ਅਸੀਂ ਦੇਨੇ ਆ ਅਸੀਂ ਫਿਰ ਮੈਂ ਕੱਲ ਸੀਐਮ ਸਾਹਮਣੇ ਕਿਹਾ ਵੀ 10 ਏਕੜ ਤੁਸੀਂ ਲੈ ਲਓ ਕੁਆਇਰ ਕਰ ਲਓ ਤੇ 25 ਏਕੜਾਂ ਵਿੱਚ ਤੁਸੀਂ ਉੱਤੇ ਮੈਡੀਕਲ ਕਾਲਜ ਬਣਾਓ ਔਰ ਉਹਨੇ ਬੜਾ ਪੋਜ਼ਿਟਿਵਲੀ ਇਹ ਗੱਲ ਮੇਰੀ ਸੁਣੀ ਆ ਔਰ ਇਹ ਤਾਂ ਨਹੀਂ ਕਿ ਪੰਜ ਮਿੰਟ ਬੈਠਿਆ 10 ਮਿੰਟ ਬੈਠਿਆ ਸਵਾ ਘੰਟਾ ਬੈਠਿਆ ਉਥੇ ਉਹਨਾਂ ਨੇ ਹੋਰ ਬੜੀਆਂ ਗੱਲਾਂ ਹਲਸ ਤੇ ਗੱਲਾਂ ਕੀਤੀਆਂ ਹੋਰ ਕਈ ਮਸਲੇ ਉਹਨਾਂ ਨੇ ਐਜ ਜੋ ਐਮਪੀ ਉਹਨਾਂ ਦਾ ਐਕਸਪੀਰੀਅੰਸ ਸੀ ਉਹਦੇ ਤੇ ਬੜਾ ਕੁਸ਼ਲ ਮੈਨੂੰ ਦੱਸਿਆ ਵੀ ਯਾਰ ਤੂੰ ਆਪਣੇ ਏਰੀਆ ਚ ਆ ਕੰਮ ਕਰ ਲਾ ਵੀ ਮੈਂ ਮੈਂ ਤੇਰੀ ਮਦਦ ਕਰੂੰਗਾ ਸੀ ਬੇ ਮੈਂ ਤੇ ਸੀਐਮ ਵੀ ਮੈਂ ਉਹਨਾਂ ਨੂੰ ਨਾਤੇ ਉਹਨਾਂ ਨੂੰ ਫਿਰ ਅਸ਼ੋਸਨ ਦਿੱਤਾ ਹੈ ਮੈਂ ਉਹ ਕਹਿੰਦੇ ਮੈਂ ਇੱਕ ਮੈਂ 91 ਦਾ ਸੀਐਮ ਨਹੀਂ 116 ਦਾ ਸੀਐਮ ਆ ਉਹ ਕਹਿੰਦੇ ਵੀ ਤੂੰ ਜਦ ਤੇਰਾ ਦਿਲ ਕਰੇ ਵੀ ਤੂੰ ਆ ਜਾ ਕਰ ਮੈਂ ਤੇਰੇ ਕੰਮ ਪ੍ਰਾਇੋਰਟੀ ਤੇ ਜਿਹੜੇ ਕੰਨ ਵਾਲੇ ਕਰੂੰਗਾ ਤਾਂ ਮੈਂ ਸਮਝਦਾ ਕਿ ਇੱਕ ਸੀਐਮ ਨੂੰ ਇੱਕ ਐਮਐਲਏ ਦਾ ਮਿਲਣਾ ਇਹ ਐਡਾ ਬਵਾਲ ਖੜਾ ਕਰ ਦੇਣਾ ਕਿ ਇਹ ਆਮ ਆਦਮੀ ਪਾਰਟੀ ਦਾ ਚੱਲ ਜਾਊਗਾ ਇਹ ਕਹਿੰਦਾ ਮਤਲਬ ਕਿ ਤੁਸੀਂ ਸੋਚਦੇ ਹੋ ਕਿ ਮੈਂ ਮੰਤਰੀ ਬਣਨੇ ਲਈ ਜਾਂ ਐਮਪੀ ਬਣਨੇ ਲਈ ਕਹਿੰਦਾ ਮਤਲਬ ਮੈਂ ਦੂਤ ਦੂਰ ਜਾਊਗਾ ਫਿਰ ਕਹਿੰਦਾ ਮਤਲਬ ਮੈਨੂੰ ਲੱਗਦਾ ਕਿ ਜਿਹੜੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨਾ ਉਹ ਉਹਨਾਂ ਨਾਲ ਮੈਂ ਕਿੰਨਾ ਕਿਤੇ ਗਦਾਰੀ ਕਰੂੰਗਾ ਤਾਂ ਮੈਂ ਸਮਝਦਾ ਕਿ ਮੈਂ ਜਿਹਨਾਂ ਲੋਕਾਂ ਨੇ ਦੋ ਵਾਰੀ ਜਦੋਂ ਅਕਾਲੀਅਲ ਦੇ ਨੀਸ ਬੀਬਸੀ ਉਸ ਦੌਰਾਨ ਵੀ ਮੈਨੂੰ ਲੋਕਾਂ ਨੇ ਜਿਤਾਇਆ ਸੋ ਮੇਰੀ ਇਹ ਡਿਊਟੀ ਬਣਦੀ ਆ ਕਿ ਮੈਂ ਅਕਾਲੀ ਦਲ ਦਾ ਸਪਾਈ ਬਣ